ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਜੀ, ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਆ। ਦੋ ਤੁਹਾਨੂੰ ਦਿਖਾਵਾਂਗੇ ਜਾਨਵਰ, ਚੰਗੇ ਦਿਖਾਵਾਂਗੇ ਪੂਰੇ। ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਨੀਲੀ ਰਾਵੀ ਦਿਖਾਵਾਂਗੇ, ਦੂਜੇ ਨੰਬਰ ਤੇ ਚੈੱਕ ਪਾਸ ਤੋਕੜ ਗੱਭਣ ਦਿਖਾਵਾਂਗੇ। ਗੱਲਬਾਤ ਬਾਈ ਨਾਲ ਕਰਾਵਾਂਗੇ, ਸੂਈ ਸਵਾਈ ਆ, ਮਗਰ ਕੀ ਉਹ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਬਹੁਤ ਕਿਰਪਾ ਜੀ।
ਹੋਰ ਵੀਰੇ ਕਿਵੇਂ ਹੋ? ਪਹਿਲਾਂ ਤਾਂ ਨੰਬਰ ਬੋਲੋ ਜੀ,
ਨੰਬਰ ਹੈ ਛਿਹੱਤਰ ਨੌ ਸੌ ਸੱਠ ਦਸ ਸੱਤ ਸੌ ਚੌਂਹਠ, ਛਿਹੱਤਰ ਨੌ ਸੌ ਸੱਠ ਦਸ ਸੱਤ ਸੌ ਚੌਂਹਠ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਨੇੜੇ।
ਦੁਬਾਰਾ ਫੇਰ ਬੋਲ ਦਿਓ। ਹੂੰ
ਇੱਧਰ ਆਪਣਾ ਭਗਤਾ ਭਾਈ ਕਾ ਸਲਾਦਪੁਰਾ ਨੇੜੇ ਪੈ ਜਾਂਦਾ।
ਇਹ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਗਏ ਤੇ ਇਧਰੋਂ ਮੋਗੇ ਜ਼ਿਲ੍ਹੇ ਦੇ ਪਿੰਡ ਵੀ ਖਾਈ ਆ ਗਿਆ ਨਾਲ।
ਇਹ ਮੋਗੇ ਦਾ ਖਾਈ ਪੱਤੋ ਪੱਖਰਵੱਡ ਇੱਧਰ ਨੇੜੇ ਹੈ।
ਓਕੇ, ਪੱਖਰਵੱਡ। ਓਕੇ ਜੀ। ਤੇ ਕਾਫੀ ਬਾਈ ਕੋਲੇ ਪਸ਼ੂ ਆ ਘਰ ਦੇ, ਠੀਕ ਆ ਜੀ, ਦੁੱਧ ਤੇ ਲਾਏ ਵੇ ਆ। ਤੇ ਅੱਜ ਫਿਰ ਦੋ ਨਗ ਵਿਕਾਊ ਆ ਜੀ।
ਦੋ ਆ ਬਾਈ।
ਤੇ ਇਹ ਲਿਆਂਦੀ ਵੀ ਨੀਲੀ ਰਾਵੀ ਹੈ।
ਇਹ ਨੀਲੀ ਰਾਵੀ ਆਏ ਆ ਬਾਈ, ਜੇ ਆਪਾਂ ਨੂੰ ਕੋਈ ਪਸ਼ੂ ਚੰਗਾ ਮਿਲ ਜੇ ਯਾਰ ਲੈ ਆਈਦਾ ਆਪਾਂ ਵੀ, ਸ਼ੌਂਕ ਹੀ ਹੈ, ਸ਼ੌਂਕ ਹੈ।
ਹੂੰ ਸ਼ੌਂਕ ਰੱਖਦੇ ਆ, ਸ਼ੌਂਕ ਰੱਖਦੇ ਆ, ਬਾਕੀ ਨਿਰਖ ਵੀ ਆ, ਨਿਰਖ ਨਹੀਂ ਲਿਆ ਜਾਂਦਾ ਇਹੋ ਜਿਹਾ ਪਸ਼ੂ।
ਹਾਂ ਹਾਂ,
ਤੇ ਇੱਕ ਆਪਾਂ ਸੱਤ ਮਹੀਨੇ ਚੈੱਕ ਪਾਸ ਦਿਖਾਉਣੀ ਹੈ ਨਾ ਜੀ, ਇਹ ਵੀ ਟੌਪ ਹੀ ਆ।
ਨਰਕ ਕੇ ਬਈ। ਇਹ ਚੈੱਕ ਪਾਸ ਆ ਬਈ, ਇਹ ਅਠਾਰਾਂ ਕਿੱਲੋ ਵਾਲੀ ਮੱਝ ਹੈ।
ਓਕੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਜੀ, ਕਦੋਂ ਸੂਈ ਆ ਇਹ ਨੀਲੀ ਰਾਵੀ?
ਇਹ ਸੂਈ ਵੀ ਆ ਬਾਈ ਅੱਠ ਮਹੀਨਿਆਂ ਨੂੰ, ਸੱਤ ਅੱਠ ਦਿਨ ਹੋ ਗਏ ਅੱਜ।
ਸੱਤ ਤੋਂ ਅੱਠ ਦਿਨ ਸੂਈ ਨੂੰ ਹੋ ਗਏ।
ਹਾਂ, ਤੇ ਮਗਰ ਇਹਦੇ ਕੱਟਾ ਬਾਈ, ਦੂਜੇ ਸੂਏ ਝੋਟੀ ਹੈ, ਕੋਈ ਮੰਨ ਲੈ ਤੀਜਾ ਮੰਨ ਲੈ, ਠੀਕ ਹੈ ਨਾ।
ਤੇ ਮਗਰ ਕੀ ਆ ਗਿਆ ਜੀ ਇਹਦੇ? ਓਕੇ। ਹੂੰ ਓਕੇ ਜੀ,
ਤੇ ਮੈਂ ਇਹ ਦੋ ਟਾਈਮ ਆਪ ਖੜ ਕੇ ਕੋਲੇ ਦੋ ਡੰਗ ਚੋ ਕੇ ਲੈ ਕੇ ਆਇਆ।
ਓਕੇ ਜੀ।
ਜੇ ਵਿਕ ਜੂ ਆਪਾਂ ਸ਼ੌਂਕ ਨਾਲ ਵੇਚਣੀ ਹੈ ਤੇ ਨਹੀਂ ਖੜੀ ਆਪਣੇ ਕੋਲੇ।
ਤੇ ਬਾਕੀ ਸਾਰੇ ਜਿਹੜੀਆਂ ਨਿਸ਼ਾਨੀਆਂ ਜਿਹੜੇ ਮਾਰ ਕੇ ਸਾਰੇ ਕਵਰ ਕਰਦੀ ਆ ਨੀਲੀ ਰਾਵੀ ਦੇ।
ਹਾਂ, ਨੀਲੀ ਦਾ ਤੇ ਐ ਕਾਗਜ਼ੀ ਨਿੰਬੂ ਜਮਾ ਪਿੰਡਾਂ ਬਸ
ਤੇ ਕੱਦ ਕਾਠ ਤੇ ਸਾਈਜ਼ ਵਜਨ ਵਾਧੂ ਹਨਾ।
ਵਾਧੂ ਹੈ ਜੀ, ਕੋਈ ਕਮੀ ਨਹੀਂ ਹੈ।
ਹੁਣ ਕਿੰਨਾ ਫਿਰ ਬੋਲਾ ਰੈਡੀ ਆ?
ਬੌਲਾ ਇਹਦੇ ਥੱਲੇ ਬਾਈ ਜੀ ਆਪਾਂ ਬਾਰਾਂ ਤੋਂ ਬਾਹਰ ਮਿਣ ਕੇ ਲਿਆਏ ਆ।
ਓਕੇ, ਠੀਕ ਹੈ,
ਹਾਂ, ਯਾਨੀ ਕਿ ਅਗਲਾ ਤੂੰ ਦਸ ਹੀ ਮੰਨ ਲੈ ਵੀ ਦਸ ਤੋਂ ਸਟਾਰਟਿੰਗ ਹੈ, ਇਹ ਪੰਦਰਾਂ ਤੋਂ ਟੱਪੂਗੀ।
ਓਕੇ। ਕਿੰਨਾ ਕੁ ਦੁੱਧ ਦੇ ਦੂਗੀ ਇਹ? ਪੰਦਰਾਂ ਤੋਂ।
ਹਾਂ,
ਓਕੇ, ਖੋਲੋ ਜੀ, ਤੋਰਾ ਕਰਾਇ ਚੈੱਕ। ਚੰਗੀ ਹੈ ਜੀ, ਸਾਰੇ ਮਾਰ ਕੇ ਪੂਰੇ ਆ। ਜ਼ਿਆਦਾ ਜਾਣਕਾਰੀ ਬਾਈ ਨਾਲ ਤੁਸੀਂ ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਉਹ ਤੋਂ ਲੈਣੀ ਆ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪਦੀ ਆਪ ਕਰਨੀ ਆ। ਸਾਈਜ਼ ਫੁੱਲ ਤੇ ਜਿਹੜੇ ਇਹਦੀ ਕੁਆਲਿਟੀ ਥਣਾਂ ਦੀ ਆ, ਸਭ ਕਾਹੇ ਦੀ ਸਾਰੀ ਨੀਲੀ ਰਾਵੀ ਵਾਲੀ ਆ ਜੀ।
ਪੋਲੀ ਇੰਨੀ ਹੈ। ਹਾਂ,
ਸਾਈਜ਼ ਪੂਰਾ ਚੰਗਾ, ਡੱਬ ਪ੍ਰਿੰਟ ਪੂਰੇ ਆ ਜਿਹੜੇ ਹੈਗੇ ਨੀਲੀ ਰਾਵੀ ਵਾਲੇ ਹੁੰਦੇ ਆ। ਆਹ ਦੇਖੋ ਜੀ, ਚੰਗੇ ਥਣ, ਮੋੜ ਲਿਓ ਜੀ, ਚੰਗੇ ਥਣ ਹਵਾਨੇ ਦੀ ਆ ਗਈ। ਤੇ ਇੱਕ ਤੁਹਾਨੂੰ ਹੋਰ ਦੱਸ ਦਈਏ ਜੀ, ਸਵੇਰ ਦੇ ਟਾਈਮ ਆਪਾਂ ਗਿਆਰਾਂ ਕੁ ਵਜੇ ਵੀਡੀਓ ਬਣਾ ਰਹੇ ਆ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਨੀ ਹੈ। ਲਿਆਓ ਜੀ।
ਸਾਰੀ ਨਿਚੋੜੀ ਵੀ ਧਾਰ ਧਾਰ ਬਾਈ, ਐ ਨਹੀਂ ਵੀ ਦੁੱਧ ਛੱਡਤਾ ਵਿੱਚ।
ਓਕੇ ਜੀ, ਓਕੇ ਜੀ, ਓਕੇ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਤੇ ਗਿਆਰਾਂ ਵਜੇ ਦੇ ਹਿਸਾਬ ਨਾਲ ਇਹਦੇ ਲੇਵੇ ਦੀ ਜੱਜਮੈਂਟ ਕਰਿਓ। ਮੁੱਲ ਰੇਟ ਸਭ ਕੁਝ ਡਿਟੇਲ ਸਾਰੀ ਵੀਡੀਓ ਦੇ ਵਿੱਚ ਹੋਊ। ਤੇ ਇਸ ਨੂੰ ਟੌਪ ਦਾ ਨਗੀਨਾ ਹੀ ਦਿਖਾਤਾ, ਠੀਕ ਹੈ ਜੀ।
ਆਹ ਦੇਖੋ ਸਾਈਜ਼ ਚੰਗਾ, ਕੱਦ ਚੰਗਾ। ਫਿਰ ਆਪਾਂ ਤੁਹਾਨੂੰ ਦੁਬਾਰਾ ਤੋਂ ਦੱਸ ਦਈਏ ਵੀ ਨੀਲੀ ਰਾਵੀ 'ਚ ਕੋਈ ਵੀ ਕੱਚ ਨਹੀਂ ਹੈਗਾ, ਫੁੱਲ ਨੀਲੀ ਰਾਵੀ 'ਚ ਪੈਂਦੀ ਹੈ ਜੀ। ਕੁਆਲਿਟੀ ਪੂਰੀ ਚੰਗੀ ਆ। ਹਾਂਜੀ, ਕੀ ਰੇਟ ਕੀ ਆ ਗਿਆ ਇਹਦਾ ਜੀ?
ਰੇਟ ਬਈ ਇਹਦਾ ਜਿੰਨਾ ਮਰਜ਼ੀ ਕਰੀ ਜਾਈਏ, ਡੇਢ ਕਰੀ ਜਾਈਏ, ਸੱਠ ਕਰੀ ਜਾਈਏ, ਇਹ ਆਪਾਂ ਇੱਕ ਚਾਲੀ ਚੋਂ ਮਾਨ ਤਾਨ ਕਰਦੇ ਹਾਂ ਖੁੱਲਾ।
ਹੂੰ ਮਾਨਦਾਨ ਖੁੱਲਾ ਹੋ ਜਾਣਾ।
ਬਾਕੀ ਇਹ ਜਿਹੜੇ ਬੰਦੇ ਆਨਲਾਈਨ ਮੰਗਾਉਣੀ ਹੈ, ਇਹਦੇ ਵਿੱਚ ਕੋਈ ਥਣ ਚ ਨੁਕਸ ਹੋਵੇ, ਕੋਈ ਧਾਰ ਗੰਢ ਭੂਰ ਛਿੱਟਾ, ਵੀਡੀਓ ਕਾਲ ਲਾ ਕੇ ਚੋਲੇ, ਆਪਣੀ ਜ਼ਿੰਮੇਵਾਰੀ ਗਾਰੰਟੀ ਹੈ, ਮੈਂ ਵਾਪਸ ਲਵਾਂਗੇ ਜੇ ਥਣਾਂ 'ਚ ਕੋਈ ਨੁਕਸ ਹੋ ਗਿਆ।
ਹੂੰ ਬਾਕੀ ਦਾ ਵੀਡੀਓ ਕਾਲ ਲਾ ਕੇ ਵੀ ਚੋ ਸਕਦਾ ਅਗਲਾ। ਠੀਕ ਹੈ ਜੀ, ਓਕੇ ਜੀ। ਕਿਸੇ ਵੀ ਗੱਲ ਦੀ ਹੋਵੇ ਨੁਕਸਾਨ।
ਹਾਂ, ਜੇ ਕੋਈ ਦੂਰ ਵਾਲਾ ਬੰਦਾ ਆਵੇ, ਆ ਕੇ ਆਪਦੀ ਪਾਸ ਕਰੇ ਲੈ ਜੇ।
ਠੀਕ,
ਭਾਵੇਂ ਜਵਾਬ ਐ ਨੱਪ ਦੇ ਕਰੀ ਡਿੱਗੀ ਆ ਥੱਲੇ, ਇੰਨੀ ਪੋਲੀ ਆ ਰੂੰ ਵਰਗੀ।
ਓਕੇ। ਹੁਣ ਜੀ ਲਾਸਟ ਵਾਲੀ ਆਪਾਂ ਦੇਖ ਲਈਏ।
ਲਾਸਟ ਵਾਲੀ ਬਾਈ ਜੀ ਇਹ ਮੱਝ ਹੈਗੀ ਆ, ਆਪਾਂ ਚਾਹੇ ਵੀਹ ਕਿਲੋ ਕਹੇ ਉਹ ਤਾਂ ਝੂਠ ਹੋ ਜਾਊਗਾ।
ਹੂੰ
ਜਿਹੜਾ ਆਪਾਂ ਚੋਇਆ ਵਾ ਚੋਇਆ ਵਾ ਦੁੱਧ ਹੈ, ਪੰਜ ਫੁੱਟ ਤੋਂ ਉੱਪਰ ਹਾਈਟ ਹੈ ਇਹਦੀ।
ਹੂੰ
ਇਹ ਅਠਾਰਾਂ ਉੱਨੀ ਕਿਲੋ ਵਾਲੀ ਮੱਝ ਹੈ ਜੀ, ਅਠਾਰਾਂ ਮੰਨ ਲਿਆ।
ਕਿਹੜਾ ਸੂਏ ਵਾਸਤੇ ਗੱਭਣਾ ਹੁਣ?
ਇਹ ਸੂਏ ਵਾਸਤੇ ਆਪਾਂ ਨੂੰ ਉਹਨਾਂ ਨੇ ਤੀਜਾ ਕਿਹਾ ਸੀ ਉਦੋਂ, ਠੀਕ ਹੈ ਜੀ।
ਹੂੰ
ਆਪਾਂ ਇੱਕ ਸੂਆ ਚੋਈਆ, ਮੈਨੂੰ ਤੋਕੜੀ ਲਿਆਇਆ ਸੀ, ਹੁਣ ਕੋਈ ਚੌਥਾ ਮੰਨ ਲੈ, ਪੰਜਵਾਂ ਮੰਨ ਲੈ।
ਚੱਲ ਚੌਥਾ ਮੰਨ ਲਈਏ ਹੁਣ। ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਜੀ?
ਇਹ ਚੈੱਕ ਪਾਸ ਸੱਤਾਂ ਮਹੀਨਿਆਂ ਦੀ ਹੈ ਜੀ, ਬਾਬਰ ਤੋਂ ਲక్ష్ਮੀ ਡੇਅਰੀ ਹੈ, ਬਾਬਰ ਦਾ ਸੀਮਨ ਲੱਗਿਆ ਹੋਇਆ ਇਹਦੇ, ਜਮਾਂ ਮੇਰਾ ਆਪਣਾ ਹੱਥੀ ਲਵਾਇਆ ਹੋਇਆ, ਠੀਕ ਹੈ ਨਾ।
ਕਨਫਰਮ ਆ ਜਮਾ ਗੱਲ ਇਹ ਆਪਾਂ? ਠੀਕ ਹੈ ਜੀ।
ਜਿਹਨੇ ਬਰੀਡ ਤੇ ਕੰਮ ਕਰਨਾ,
ਤੇ ਦੁੱਧ ਫਿਰ ਕਿੰਨਾ ਲੰਮਾ ਸਮਾਂ ਦਿੰਦੀ ਆ?
ਦੁੱਧ ਲੰਮਾ ਸਮਾਂ ਦੇਊਗੀ। ਇਹਦਾ ਮੈਂ ਲਾਲਚ ਕਰ ਗਿਆ, ਮੈਂ ਨਾ ਟੀਕਾ ਨਹੀਂ ਭਰਾਇਆ ਤੇ ਪੰਜ ਮਹੀਨੇ ਛੇ ਮਹੀਨੇ, ਹਾਂ ਉਹ ਤਾਂ ਕਰਕੇ ਪਹਿਲਾਂ
ਠੀਕ ਆ, ਪਹਿਲਾਂ ਦੁੱਧ ਚੋਈ ਗਏ। ਇਹਦਾ ਵੀ ਕਰਾ ਦਿਓ ਜੀ ਤੋਰਾ ਚੈੱਕ। ਲਿਆਓ। ਚੰਗੀ ਆ ਜੀ, ਸਾਈਜ਼ ਫੁੱਲ ਆ। ਫਿਰ ਤੁਹਾਨੂੰ ਦੱਸ ਦਈਏ, ਚੰਗੇ ਪਸ਼ੂ ਰੱਖਣ ਦਾ ਬਾਈ ਸ਼ੌਕੀਨ ਆਗਾ, ਕੋਈ ਐਵੇਂ ਆਮ ਜੀ ਮੱਝ ਨਹੀਂ ਹੈਗੀ ਆ ਵੀ। ਠੀਕ ਹੈ ਜੀ। ਤੇ ਸੱਤ ਮਹੀਨਿਆਂ ਦੀ ਚੈੱਕ ਪਾਸ ਆ, ਤੁਸੀਂ ਆਪਦੀ ਕਰਾ ਲੈਣੀ ਆ, ਬਾਈ ਦੀ ਕਰਾਈ ਵੀ ਆ।
ਆਹ ਗੋਹਾ ਹਟਾ ਦੇ ਬਲਕਾਰ, ਥੋੜਾ ਜਿਹਾ ਪੁੱਤ ਗੋਹਾ
ਸਿੰਘ ਸੱਲੇ ਦੀ ਇੱਕ ਨੰਬਰ ਆ, ਵੱਡੀਆਂ ਮੱਝਾਂ ਚ ਆ ਗਈ ਜੀ। ਜੇ ਆਪਾਂ ਮੈਂ ਦੀ ਗੱਲ ਕਰ ਲਈਏ, ਚੰਗੀਆਂ ਚ ਆਉਂਦੀ ਆ। ਸੂਆ ਬਾਈ ਕਹਿੰਦਾ ਚੌਥੇ ਵਾਸਤੇ ਹੁਣੇ ਗੱਭਣਾ, ਸੱਤ ਮਹੀਨੇ ਚੈੱਕ ਪਾਸ ਆ। ਮੋੜ ਲਿਓ ਜੀ। ਕੁਆਲਿਟੀ ਚੰਗੀ ਆ। ਬਾਕੀ ਦੀ ਗੱਲ ਤਿੰਨ ਮਹੀਨਿਆਂ ਨੂੰ ਮੱਝ ਨੇ ਸੂ ਪੈਣਾ। ਕੱਦ ਕਾਠ ਵੱਡੇ ਦੀ ਆ ਗਈ ਜੀ। ਦੁੱਧ ਬਾਈ ਨੇ ਜਿੰਨਾ ਕਿਹਾ, ਬਾਕੀ ਇਹਦਾ ਜਿਹੜਾ ਬਾਡੀ ਸਟਰਕਚਰ ਆ ਉਹ ਦੱਸਦਾ ਵੀ ਇਹਨੇ ਦੁੱਧ ਕੱਢਣਾ ਹੀ ਕੱਢਣਾ ਖੁੱਲਾ, ਕਿਉਂਕਿ ਜਿਹੜਾ ਬੰਦਾ ਦੁੱਧ ਤੇ ਪਸ਼ੂ ਲਾਉਂਦਾ ਉਹਨੂੰ ਥੋੜਾ ਲਾਲਚ ਹੁੰਦਾ ਮੈਂ ਸਾਜਰ ਪਾ ਲਾਂ ਹੈ।
ਤਾਂ ਬਾਈ ਖੁੱਲਾ ਕੱਢਦੀ ਹੈ ਡੰਗ ਦਾ ਨੌ ਲੀਟਰ ਹੈ।
ਠੀਕ ਹੈ ਜੀ। ਆਹ ਦੇਖੋ ਜੀ, ਕੁਆਲਿਟੀ ਚੰਗੀ, ਸਾਈਜ਼ ਫੁੱਲ, ਥਣ ਚੈੱਕ ਕਰਾ ਦੂਗੀ, ਕੋਈ ਇਹੋ ਜਿਹੀ ਗੱਲ ਨਹੀਂ। ਥਣ ਪਾਸ ਜ਼ਰੂਰ ਇਹਨੇ ਕਰਾ ਦੇਣੇ ਆ। ਤੇ ਜ਼ਰੂਰ ਬਾਈ ਨਾਲ ਕਰੋ ਸੰਪਰਕ। ਮੁੱਲ ਇਹਦਾ ਵੀ, ਇਹਦਾ ਕੀ ਰੇਟ ਆ ਗਿਆ?
ਇਹਦਾ ਰੇਟ ਬਾਈ ਜਿੰਨਾ ਮਰਜ਼ੀ ਕਰੀਏ, ਕਿ ਸੂਣਾ ਤਾਂ ਨੇ ਪੂਰੀ ਰੁੱਤ ਚ, ਉਹ ਤਾਂ ਤੈਨੂੰ ਪਤਾ ਹੀ ਕਿੱਥੇ ਜਾ ਕੇ ਬਣਨੀ ਹੈ।
ਹਾਂਜੀ
ਇਹ ਪੂਰੇ ਲੱਖ ਦੀ ਦੇ ਦਿਆਂਗੇ।
ਯਾਰ, ਜਦੋਂ ਸੂਈ ਹੋਈ ਉਦੋਂ ਤਾਂ ਨਹੀਂ ਕੋਈ ਦਿੰਦਾ ਇਹ ਜੀ ਲੱਖ ਦੀ।
ਉਦੋਂ ਤਾਂ ਬਾਈ ਇਹ ਬਸ ਉਹ ਡੇਢ ਡੇਢ ਤਾਂ ਨਿੱਕੀਆਂ ਨਿੱਕੀਆਂ ਮੰਗੀ ਜਾਂਦੇ ਆ, ਠੀਕ ਹੈ ਨਾ।
ਹਾਂ, ਮੰਗੀ ਜਾਂਦੇ ਆ। ਓਕੇ ਜੀ। ਤੇ ਦੋ ਅਸੀਂ ਦੋਨੇ ਦਿਖਾਤੇ ਆ, ਨੰਬਰ ਬੋਲ ਦਿਓ ਜੀ।
ਨੰਬਰ ਛਿਹੱਤਰ ਨੌ ਸੌ ਸੱਠ ਦਸ ਸੱਤ ਸੌ ਚੌਂਹਠ ਆ।
ਹੂੰ
ਮੈਂ ਜੀ ਤਾਂ ਆਪਣੀ ਫੁੱਲ ਗਰੰਟੀ ਆ ਬਾਈ।
ਓਕੇ ਜੀ, ਨਗੀਨਾ ਹੀ ਆ।
ਮੈਂ ਕਿਹਾ ਜੀ ਪੂਰਾ ਇੱਕੋ ਜਿਹਾ ਦੁੱਧ ਦਾ ਸਾਮਾ ਪੋਲੀ ਹੈ ਰੂ ਵਰਗੀ, ਜਿਵੇਂ ਮਰਜ਼ੀ ਆਨਲਾਈਨ ਮੰਗਾ ਲੈ, ਇੱਥੇ ਆ ਕੇ ਪਾਸ ਕਰ ਲੈ, ਜਿਵੇਂ ਮਰਜ਼ੀ ਮੰਗਾ।
ਓਕੇ ਓਕੇ ਜੀ, ਠੀਕ ਹੈ ਜੀ, ਓਕੇ। ਬਾਕੀ ਦਾ ਪਿੰਡ ਦੀਨਾ ਸਾਹਿਬ ਤੋਂ ਆਪਾਂ ਵੀਡੀਓ ਤੁਹਾਨੂੰ ਕਵਰ ਕਰਕੇ ਦਿੱਤੀ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲੇ ਤੋਂ। ਦੋ ਸਿੰਘਾਂ ਦੋਨੇ ਤੁਹਾਨੂੰ ਦਿਖਾ ਦਿੱਤੀਆਂ, ਇੱਕ ਨੀਲੀ ਰਾਵੀ ਦਾ ਨਗੀਨਾ ਤੇ ਇੱਕ ਮੋਹਰਾ ਦਾ। ਧੰਨਵਾਦ ਜੀ।